ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮਨਪ੍ਰੀਤ ਸਿੰਘ ਚੀਮਾ ਜੀ ਸਾਡੇ ਨਾਲ ਮੌਜੂਦ ਨੇ ਸਟੱਡੀ ਸਕੇਅਰ ਤੋਂ ਔਰ ਬਹੁਤ ਮਹੱਤਵਪੂਰਨ ਟੌਪਿਕ ਹੈ ਫੰਡਸ ਦੇ ਉੱਪਰ ਔਰ ਸਪਾਂਸਰਸ਼ਿਪ ਦੇ ਉੱਪਰ। ਫੰਡਸ ਦੀ ਜ਼ਰੂਰਤ A to Z ਸਾਨੂੰ ਮਨਪ੍ਰੀਤ ਜੀ ਦੱਸਣਗੇ ਔਰ ਸਪਾਂਸਰਸ਼ਿਪ ਬਾਰੇ ਦੱਸਣਗੇ ਕਿ ਫੈਮਿਲੀ ਚੋਂ ਕੌਣ-ਕੌਣ ਸਪਾਂਸਰ ਹੋ ਸਕਦਾ ਹੈ, ਕੀ ਚਾਚਾ, ਤਾਇਆ, ਭੂਆ, ਮਾਸੀ, ਮਾਸੜ ਇਹ ਸਪਾਂਸਰ ਬਣ ਸਕਦੇ ਨੇ, ਸਪਾਂਸਰਸ ਕਿੰਨੇ ਬਣ ਸਕਦੇ ਨੇ ਇੱਕ ਸਟੂਡੈਂਟਸ ਲਈ ਔਰ ਫੰਡਸ ਤੋਂ ਲੈ ਕੇ ਸਪਾਂਸਰਸ਼ਿਪ ਤੱਕ ਦੀ A to Z information ਸਾਡੇ ਨਾਲ ਸਾਂਝੀ ਕਰਨਗੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ, ਔਰ ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਇਸ ਟੌਪਿਕ ਤੇ ਦਿਓ।
ਜੀ ਬਿਲਕੁਲ ਸਰ। ਦੇਖੋ, ਫਾਈਨੈਂਸ਼ੀਅਲਸ ਅਸੀਂ ਹਮੇਸ਼ਾ ਹੀ ਗੱਲ ਕਰਦੇ ਹਾਂ ਕਿ ਇੱਕ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ ਅੱਜਕੱਲ ਸਟੂਡੈਂਟ visa ਦੇ ਵਿੱਚ ਅਕੈਡਮਿਕਸ ਤੋਂ ਬਾਅਦ। ਫਾਈਨੈਂਸ਼ੀਅਲਸ, ਜਿੱਦਾਂ ਤੁਸੀਂ ਕਿਹਾ ਕਿ ਕਿੰਨੇ ਫੰਡਸ ਦੀ ਲੋੜ ਹੈ, ਤਾਂ ਮੈਂ ਹਮੇਸ਼ਾ ਇਹੀ ਦੱਸਦਾ ਕਿ ਹਮੇਸ਼ਾ ਫਾਈਨੈਂਸ਼ੀਅਲਸ university ਦੀ ਫੀਸ ਦੇ ਨਾਲ ਹੀ ਕੈਲਕੂਲੇਟ ਹੁੰਦੀ ਹੈ, ਕਿਉਂਕਿ ਇੱਕ ਸਾਲ ਦੀ ਫੀਸ ਪਲੱਸ ਇੱਕ ਸਾਲ ਦੇ ਲਿਵਿੰਗ ਐਕਸਪੈਂਸਿਸ ਔਰ ਵਨ ਟਾਈਮ ਟਰੈਵਲ ਨੂੰ ਪਲੱਸ ਕਰਕੇ, ਤਿੰਨਾਂ ਨੂੰ ਪਲੱਸ ਕਰਕੇ ਹੀ ਉਹਦੀ ਇੱਕ ਅਮਾਉਂਟ ਨਿਕਲਦੀ ਹੈ, ਜਿਹਨੂੰ ਅਸੀਂ ਫੰਡਿੰਗ ਬੋਲਦੇ ਹਾਂ ਕਿ ਅਸੀਂ ਕਿੰਨੇ ਫੰਡਸ ਦਿਖਾਣੇ ਆ। ਹਰ university ਦੀ ਫੀਸ ਡਿਫਰੈਂਟ ਹੈ, ਹਰ college ਦੀ ਫੀਸ ਡਿਫਰੈਂਟ ਹੈ, ਇਸ ਕਰਕੇ ਫਾਈਨੈਂਸ਼ੀਅਲਸ ਵੀ ਡਿਫਰੈਂਟ ਹੈ, depend upon the fee of the university. For example ਦੇਖੋ, ਕਿਸੇ university ਦੀ ਅਗਰ ਸਾਲ ਦੀ ਵੀਹ ਹਜ਼ਾਰ ਡਾਲਰ ਫੀਸ ਹੈ ਤਾਂ ਉਹਦੇ ਫੰਡਸ ਬੱਚੇ ਨੂੰ ਘੱਟ ਦਿਖਾਣੇ ਪੈਣਗੇ। ਅਗਰ ਕਿਸੇ ਦੂਸਰੀ university ਦੀ ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ ਡਾਲਰ ਹੈ, ਤਾਂ ਹਰ university ਦੀ ਜਿਹੜੀ ਫੀਸ ਦੀ ਫੰਡਿੰਗ ਦੀ ਰਿਕੁਆਇਰਮੈਂਟ ਹੈ, ਉਹ ਚੇਂਜ ਹੁੰਦੀ ਜਾਂਦੀ ਹੈ। ਅਗਰ ਕੋਈ ਵੀ ਤੁਹਾਨੂੰ ਇਹ ਕਹਿ ਰਿਹਾ ਕਿ ਜੀ Australia ਜਾਣ ਲਈ ਤੀਹ ਲੱਖ ਦਿਖਾਣਾ ਪੈਣਾ, ਇੱਕ ਕੰਸੋਲੀਡੇਟਿਡ ਅਮਾਉਂਟ ਦੱਸ ਰਿਹਾ, ਜਾਂ ਚਾਲੀ ਦਿਖਾਣਾ ਪੈ- ਪੈਣਾ, ਮੈਨੂੰ ਲੱਗਦਾ ਉਹ ਬਿਲਕੁਲ ਗਲਤ ਹੈ, because ਇੱਕ ਇੱਕ ਹਰ university ਦੀ ਫੀਸ ਦੇ ਅਕੋਰਡਿੰਗ ਹੀ ਫਾਈਨੈਂਸ਼ੀਅਲਸ ਕਾਊਂਟ ਹੁੰਦੇ ਆ। ਕਿਸੇ university ਤੁਹਾਨੂੰ ਤੀਹ ਲੱਖ ਦਿਖਾਣਾ ਪੈਂਦਾ, ਕਿਸੇ 'ਚ ਬੱਤੀ ਵੀ ਹੋ ਸਕਦਾ, ਕਿਸੇ 'ਚ ਪੈਂਤੀ, ਕਿਸੇ 'ਚ ਅਠੱਤੀ, depend upon the fees. Second, ਤੁਸੀਂ ਕਹਿ ਰਹੇ ਹੋ ਕਿ ਸਪਾਂਸਰ, ਕਿ ਆਪਾਂ ਕਿੰਨੇ ਸਪਾਂਸਰਸ ਐਡ ਕਰ ਸਕਦੇ ਹਾਂ ਜਾਂ ਕੌਣ-ਕੌਣ ਸਪਾਂਸਰ ਕਰ ਸਕਦਾ, ਤਾਂ ਅੱਜ ਕੱਲ੍ਹ ਚੀਜ਼ਾਂ ਬਹੁਤ ਚੇਂਜ ਹੋ ਗਈਆਂ ਪਹਿਲਾਂ ਨਾਲੋਂ। ਹੁਣ ਪੇਰੈਂਟਸ ਨੂੰ ਵੀ universities ਦੋ ਸਪਾਂਸਰ ਕਾਊਂਟ ਕਰਨ ਲੱਗ ਗਈਆਂ। ਮਤਲਬ ਫਾਦਰ ਔਰ ਮਦਰ ਪਹਿਲਾਂ ਤਾਂ ਸਿੰਗਲ ਹੀ ਕਾਊਂਟ ਹੁੰਦੇ ਸੀ, ਹੁਣ ਉਹਨਾਂ ਨੂੰ ਵੀ ਦੋ ਕਾਊਂਟ ਕਰਨ ਲੱਗ ਗਈਆਂ universities. ਸੋ ਦੋ ਸਪਾਂਸਰ ਤਾਂ ਇਹ ਹੋ ਗਏ, ਪਲੱਸ ਇੱਕ ਸਪਾਂਸਰ ਤੁਸੀਂ ਹੋਰ ਐਡ ਕਰੋ। ਇਸ ਤੋਂ ਜ਼ਿਆਦਾ ਮੈਂ ਰਿਕਮੈਂਡ ਨਹੀਂ ਕਰਦਾ। ਗ੍ਰੈਂਡ ਪੇਰੈਂਟਸ ਚੋਂ ਕਿਸੇ ਨੂੰ ਐਡ ਕਰ ਲਓ ਅਹ ਔਰ ਕੁਝ universities ਦੇ ਵਿੱਚ ਤੁਸੀਂ ਅੰਕਲ ਆਂਟ ਨੂੰ ਵੀ ਐਡ ਕਰ ਸਕਦੇ ਹੋ। ਸੋ ਹਰ university ਦੀ ਰਿਕੁਆਇਰਮੈਂਟ ਡਿਫਰੈਂਟ ਹੈ। ਤੁਸੀਂ ਤਾਂ ਹੀ ਅਸੀਂ ਕਹਿੰਦੇ ਹਾਂ ਕਿ ਹਮੇਸ਼ਾ ਇੱਕ ਚੰਗੇ ਕੰਸਲਟੈਂਟ ਨੂੰ ਮਿਲੋ। ਜਦੋਂ ਵੀ ਤੁਸੀਂ ਆਪਣੀ ਫਾਈਲ ਅਪਲਾਈ ਕਰਨੀ ਹੈ ਸਟੂਡੈਂਟ visa ਵਾਸਤੇ ਜਾਂ ਤੁਸੀਂ ਜਾਣਕਾਰੀ ਲੈਣੀ ਹੈ, ਤਾਂ ਹਮੇਸ਼ਾ ਉਹਨਾਂ ਨੂੰ ਮਿਲੋ ਕਿ ਜਿਨ੍ਹਾਂ ਦੇ ਕੋਲ ਮੈਕਸਿਮਮ universities ਹੈ ਜਾਂ ਜਿਨ੍ਹਾਂ ਕੋਲ ਅੱਛਾ ਐਕਸਪੀਰੀਅੰਸ ਹੈ, ਤਾਂ ਹੀ ਉਹ ਤੁਹਾਨੂੰ ਪ੍ਰੋਪਰ ਐਕਸਪਲੇਨ ਔਰ ਗਾਈਡ ਕਰ ਸਕਣਗੇ ਕਿ ਕਿੰਨੇ ਫੰਡਸ ਦਿਖਾਣੇ ਔਰ ਕੌਣ-ਕੌਣ ਸਪਾਂਸਰ ਕਰ ਸਕਦਾ, because Har university ਨੇ ਆਪਣੇ ਅਕੋਰਡਿੰਗ ਚੀਜ਼ਾਂ ਨੂੰ ਚੇਂਜ ਕਰ ਲਿਆ। ਡੀਐਚਏ ਦੀ ਲੈਂਗੁਏਜ ਅਗਰ ਦੇਖੀਏ ਤਾਂ ਡੀਐਚਏ ਤਾਂ ਬਹੁਤ ਨਾਰਮਲ ਚੱਲਦਾ ਹੈ ਕਿ ਤੁਸੀਂ ਜੋ ਵੀ ਫਾਈਨੈਂਸ਼ੀਅਲ ਸਾਨੂੰ ਭੇਜ ਰਹੇ ਹੋ ਜਾਂ ਜੋ ਵੀ ਸਪਾਂਸਰ ਹੈ, ਉਹਨਾਂ ਨੇ ਤਾਂ ਉਹਦੇ ਬੇਸ ਦੇ ਉੱਪਰ ਡਿਸੀਜਨ ਦੇ ਹੀ ਦੇਣਾ, ਬਟ universities ਨੇ ਖੁਦ ਵੀ ਕੁਝ ਚੀਜ਼ਾਂ ਚੇਂਜ ਕਰ ਲਈਆਂ ਨੇ according to the according to their experience. So ਮੈਂ ਇਹੀ ਕਹੂੰਗਾ ਕਿ ਹਮੇਸ਼ਾ ਆਪਣੀ ਕੰਸਲਟੈਂਟ ਨੂੰ ਜਾ ਕੇ ਜਦੋਂ ਵੀ ਤੁਸੀਂ ਫੀਸ ਪੁੱਛਦੇ ਹੋ ਕਿ ਮੈਨੂੰ ਕਿੰਨੇ ਫੰਡ ਦਿਖਾਣੇ ਪੈਣੇ ਆ, ਉਹ ਫੀਸ ਦੇ ਅਕੋਰਡਿੰਗ ਹੀ ਤੁਹਾਨੂੰ ਕੈਲਕੂਲੇਟ ਕਰਕੇ ਦੱਸੇ। ਉਹ ਸਿਰਫ ਹਵਾ ਦੇ ਵਿੱਚ ਨਾ ਤੁਹਾਨੂੰ ਕਹਿ ਦੇ ਜੀ ਤੁਸੀਂ ਤਾਂ ਚਾਲੀ ਲੱਖ ਦਿਖਾਣਾ ਜਾਂ ਪੰਜਾਹ ਲੱਖ ਦਿਖਾਣਾ ਜਾਂ ਤੀਹ ਲੱਖ ਦਿਖਾਣਾ। ਤੁਸੀਂ ਹਮੇਸ਼ਾ ਕਹੋ ਜੀ ਫੀਸ ਇੱਕ ਸਾਲ ਦੀ ਜਿੰਨੀ ਵੀ ਹੈਗੀ, ਉਹਦੇ ਨਾਲ ਸਾਨੂੰ ਕੈਲਕੂਲੇਟ ਕਰਕੇ ਦੱਸੋ ਫਾਈਨੈਂਸ਼ੀਅਲਸ ਕਿੰਨੇ ਬਣਦੇ ਆ। ਔਰ ਸਪਾਂਸਰਸ ਦੇਖੋ, ਕੁਝ universities ਦੇ ਵਿੱਚ ਤੁਸੀਂ ਮਦਰ, ਫਾਦਰ, ਗ੍ਰੈਂਡ ਪੇਰੈਂਟਸ ਦੇ ਨਾਲ ਇੱਕ ਸਪਾਂਸਰ ਹੋਰ ਲਾ ਸਕਦੇ ਹੋ, ਬਟ ਮੈਂ ਜ਼ਿਆਦਾਤਰ ਰਿਕਮੈਂਡ ਕਰਦਾ ਕਿ ਮਦਰ ਫਾਦਰ ਦੇ ਨਾਲ ਸਿਰਫ ਇੱਕ ਸਪਾਂਸਰ ਹੀ ਤੁਸੀਂ ਉਹ ਹੋਰ ਲਾਓ। ਚਾਹੇ ਉਹ university ਕਹਿ ਰਹੀ ਹੈ ਗ੍ਰੈਂਡ ਪੇਰੈਂਟਸ, ਚਾਹੇ ਉਹ ਕਹਿ ਰਹੀ ਹੈ ਅੰਕਲ ਆਂਟ, ਉਸ ਤੋਂ ਜ਼ਿਆਦਾ ਐਡ ਨਾ ਕਰੋ, ਕਿਉਂਕਿ visa ਦੇ ਚਾਂਸ ਉਨੇ ਘੱਟ ਜਾਂਦੇ ਆ ਜਿੰਨੇ ਜ਼ਿਆਦਾ ਫਾਈਨੈਂਸ਼ੀਅਲਸ ਤੁਹਾਡੇ ਪੇਰੈਂਟਸ ਦਿਖਾਣਗੇ। ਕੋਸ਼ਿਸ਼ ਕਰੋ ਕਿ ਮੋਰ ਦੈਨ ਸੱਠ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਦੇ ਵਿੱਚ ਵੀ ਤੁਹਾਡੇ ਪੇਰੈਂਟਸ ਦਿਖਾਣ, ਬਾਕੀ ਤੁਸੀਂ ਇੱਕ ਸਪਾਂਸਰ ਐਡ ਕਰ ਲਓ। ਅਗਰ ਕੋਈ ਸਿੰਗਲ ਪੇਰੈਂਟ ਅਰਨਿੰਗ ਹੈ, ਜਿੱਦਾਂ ਮੰਨ ਲਓ ਕੋਈ ਡਿਵੋਰਸਡ ਹੈ ਜਾਂ ਇਕੱਲੇ ਮਦਰ ਹੀ ਕੰਮ ਕਰ ਰਹੇ ਜਾਂ ਫਾਦਰ ਕਰ ਰਹੇ ਹੈ ਜਾਂ ਕਿਸੇ ਹੋਰ ਰੀਜ਼ਨ ਤੋਂ ਇੱਕ ਸਿੰਗਲ ਪੇਰੈਂਟ ਹੀ ਆਪਣੀ ਇਨਕਮ ਦਿਖਾ ਰਿਹਾ, ਉੱਥੇ ਥੋੜੀ ਜਿਹੀ ਇਨਕਮ universities ਘੱਟ ਵੀ ਐਕਸੈਪਟ ਕਰ ਲੈਂਦੀ ਹੈ, ਵੀ ਜੇ ਉਹਨਾਂ ਨੇ ਬਾਰਾਂ ਤੇਰਾਂ ਲੱਖ ਦੇਖਣੇ ਆ ਤਾਂ ਉਹ ਦਸ ਲੱਖ ਵੀ ਦੇਖ ਲੈਂਦੇ, ਗਿਆਰਾਂ ਲੱਖ ਵੀ ਦੇਖ ਲੈਂਦੇ ਆ। ਸੋ ਮੈਂ ਦੁਬਾਰਾ ਹੀ ਕਹੂੰਗਾ, ਹਰ ਕੇਸ ਔਰ ਹਰ ਬੱਚੇ ਦਾ ਜਿਹੜੀ ਫਾਈਨੈਂਸ਼ੀਅਲ ਕਪੈਸਿਟੀ ਹੈ ਔਰ ਹਰ university ਦੀ ਜਿਹੜੀ ਫੀਸ ਹੈ, ਉਹਦੇ ਅਕੋਰਡਿੰਗ ਹੀ ਫਾਈਨੈਂਸ਼ੀਅਲਸ ਔਰ ਸਪਾਂਸਰਸ ਨੂੰ ਐਡ ਕੀਤਾ ਜਾਂਦਾ ਹੈ Australia ਦੇ ਵਿੱਚ। ਸੋ ਇੱਕ ਅੱਛੇ ਕੰਸਲਟੈਂਟ ਨੂੰ ਮਿਲੋ। ਅਗਰ ਤੁਸੀਂ ਸਾਡੇ ਕੋਲ ਆ ਰਹੇ ਹੋ, ਅਸੀਂ ਤੁਹਾਨੂੰ ਪ੍ਰੋਪਰ ਗਾਈਡੈਂਸ ਪਹਿਲੇ ਦਿਨ ਹੀ ਦਵਾਂਗੇ ਕਿ ਤੁਸੀਂ ਕਿਸ university 'ਚ ਅਪਲਾਈ ਕਰ ਰਹੇ ਹੋ ਔਰ ਤੁਹਾਨੂੰ ਉਹਦੇ ਵਿੱਚ ਕੀ ਕੀ ਰਿਕੁਆਇਰਮੈਂਟਸ ਦਿਖਾਣੀਆਂ ਪੈਣੀਆਂ ਫਾਈਨੈਂਸ਼ੀਅਲਸ ਨੂੰ ਲੈ ਕੇ, ਤਾਂ ਜੋ ਤੁਹਾਨੂੰ ਵੀ ਈਜ਼ੀਲੀ ਤੁਸੀਂ ਪੇਪਰ ਵਰਕ ਅਗਲਾ ਕੰਪਲੀਟ ਕਰ ਸਕੋ।
ਸੋ ਬਹੁਤ ਬਹੁਤ ਧੰਨਵਾਦ। ਮਨਪ੍ਰੀਤ ਸਿੰਘ ਚੀਮਾ ਸਾਡੇ ਨਾਲ ਮੌਜੂਦ ਸੀ, ਜਿਹੜੇ ਕਿ ਸਟੱਡੀ ਸਕੇਅਰ ਤੋਂ Australia ਦੇ ਐਕਸਪਰਟ ਨੇ। ਸਕਰੀਨ ਤੇ ਨੰਬਰ ਹੈ, ਕੋਈ ਵੀ ਵਿਦਿਆਰਥੀ ਜ਼ਿਆਦਾ ਜਾਣਕਾਰੀ ਲਈ ਜ਼ਰੂਰ ਇੱਕ ਵਾਰ ਚੀਮਾ ਜੀ ਦੇ ਨਾਲ ਗੱਲ ਕਰੇ ਔਰ ਉਸ ਤੋਂ ਬਾਅਦ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ ਚੀਮਾ ਜੀ।